ਤਰਲੋਚਨ ਪੇਂਟਰ ਆਹ ਗੰਨ ਵਧੀਆ ਏ।
ਇਹ ਸੰਜੇ ਪੇਂਟਰ ਬਾਈ ਹੁਣ ਆਉਂਦਾ ਨਹੀਂ ਸਾਡਾ, ਫਿਰ ਸਾਨੂੰ ਆਪੇ ਪੇਂਟਰ ਬਣਨਾ ਪੈ ਗਿਆ, ਮਜਬੂਰੀ ਨਾਲ ਸ਼ੁਕਰੀਆ ਕਰਦੇ ਅਸੀਂ।
ਨਹੀਂ, ਆਹ ਆਹ ਵਧੀਆ ਲੱਗਦੀ ਹੈ ਬਾਈ ਗੰਨ, ਹਨਾ?
ਹਨਾ, ਹਾਂ ਹੈ ਤਾਂ ਵਧੀਆ ਰੰਗਾਂ ਮੈਨੂੰ, ਠੀਕ ਆ, ਸੌਦਾ ਵਧੀਆ ਬਾਈ।
ਹੈਂ, ਆਹ ਦੇਖੋ ਬਾਈ, ਨਾਲੇ ਆਵਾਜ਼ ਵੀ ਨਹੀਂ ਹੈਗੀ ਇੰਨੀ।
ਹਾਂ, ਜੇ ਕਿਸੇ ਨੇ ਕੰਮ ਸਾਰਨਾ ਜਾਣੀ ਕਿ ਵਧੀਆ ਗੱਲ ਆ, ਇਹ ਗਰਮ ਹੋ ਜਾਂਦੀ ਆ, ਹੋਰ ਗੱਲ ਕੋਈ ਨਹੀਂ ਬਾਈ।
ਹਾਂ, ਬਾਕੀ ਦੱਲੀ ਨੂੰ ਪੁੱਛ ਲਓ, ਦੱਲੀ ਵਧੀਆ ਵਧੀਆ। ਹਾਂ, ਤੇ ਇੱਧਰ ਸਵੇਰ ਵੀ ਅੱਜ ਚੱਲ ਪਈ। ਅੱਗੇ ਸੇਵਾ ਬਾਬਾ ਜੀ ਪਹਿਲਾਂ ਚਲਾ ਦਿੰਦੇ ਤੇ। ਹਾਂ, ਦੇਖਿਆ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਮਲਕੀਤ ਬਾਈ ਬੈਠਿਆ ਬਾਈ ਇੱਧਰ, ਮੰਡ ਵੱਲ ਗੇੜਾ ਮਾਰ ਕੇ ਆਇਆ ਤਾਂ ਮੈਂ, ਤੇ ਮਲਕੀਤ ਬਾਈ ਇੱਧਰ ਪਾਣੀ ਲਾਉਣ ਲੱਗਿਆ ਹੋਇਆ। ਮੱਕੀ ਜਿਹੜੀ ਦੀਵਾਰ ਤੋਂ ਬੀਜੀ, ਲਾਈਟ ਭੱਜ ਗਈ ਅੱਜ।
ਬੈਠੇ ਦੇਖਦੇ ਆ ਹੁਣ,
ਅੱਜ ਨਹੀਂ ਤੇ ਲਾਈਟ ਬਾਈ ਹੁਣ ਲਗਾਤਾਰ ਹੀ ਚੱਲਦੀ ਆ, ਅੱਜ ਭੱਜ ਗਈ ਹੈ ਨਾ। ਨਹੀਂ ਤੇ ਸਵੇਰ ਤੇ ਮਾੜੀ ਮੋਟੀ ਕਿਤੇ ਫਾਲਟ ਹੋਣਾ, ਨਹੀਂ ਤੇ ਸਵੇਰੇ ਆ ਜਾਂਦੀ ਆ, ਸ਼ਾਮ ਤੱਕ ਰਹਿੰਦੀ।
ਪਤਾ ਨਹੀਂ ਕਿਆ ਚੱਕਰ ਹੋਇਆ, ਫਾਲਟ ਪਿਆ ਹੋਣਾ। ਖੜੀ ਹੋਤੀ ਮੋਟਰ ਆ, ਚਾਰ ਪੰਜ ਪੰਜ ਛੇ ਦਿਨ ਬਾਅਦ ਚਲਾਈ ਸੀ ਅੱਜ,
ਫਰਕ ਬਹੁਤ ਆ ਬਾਈ। ਮੈਂ ਸ਼ਾਮ ਨੂੰ ਪਨੀਰੀ ਬੀਜਦਾ, ਸ਼ਾਮ ਨੂੰ ਪਨੀਰੀ ਬੀਜੇ ਦਾ ਫਰਕ ਬਹੁਤ ਆ, ਹੈ ਕਿ ਨਹੀਂ?
ਪਤਾ ਹੀ ਉਹ ਹੈ।
ਦਿਨ ਚ ਸਾਰੀ ਜਲ ਜੇ ਜਾਂਦੀ ਆ ਉਹ ਐਨ ਤੀਏ ਦੇ ਹੁਣ ਹਰਿਆਈ ਮਾਰਨ ਲੱਗ ਗਈ, ਹੈਨਾ?
ਹਾਂ, ਸ਼ਾਮ ਨੂੰ ਬੀਜਣੀ ਚਾਹੀਦੀ, ਸ਼ਾਮ ਨੂੰ, ਸ਼ਾਮ ਨੂੰ ਬੀਜਣੀ ਚਾਹੀਦੀ।
ਮੈਂ ਹੁਣ ਸ਼ਾਮ ਨੂੰ ਲਾਈਟ ਹੁੰਦੀ ਦੀ, ਮੈਂ ਸ਼ਾਮ ਨੂੰ ਉਹ ਕਰਿਆ, ਹੁਣ ਦੂਈ ਕਿਆਰੀ ਵੀ ਆ। ਹੁਣ ਫੇਰ ਕੱਲ ਬੀਜੀ ਦੀ ਇੱਕ, ਉਹ ਚ ਹੁਣ ਸਵੇਰੇ ਸੁੱਕਾ ਤਾ, ਇੰਨਾ ਇੰਨਾ ਪਾਣੀ ਪਤਲਾ ਪਤਲਾ ਜਿਹਾ ਲਾਤਾ ਵੀ ਜਿਹੜਾ ਬੈਠ ਦੇਵੇ ਮਾੜਾ ਪਾਣੀ ਤੱਤਾ ਨਾ ਰਹੇ ਵਿੱਚ, ਮੜੀ ਗਿੱਲੀ ਜੀ ਕਰਤੀ ਫੇਰ।
ਹੋਰ ਹੂੰ
ਤੇ ਤਾਂ ਬੀਜਤੀ ਬਾਈ?
ਪਨੀਰ ਨਹੀਂ, ਮੈਂ ਅੱਜ ਭਿਉਣੀ ਹੈ, ਐਤਵਾਰ ਅੱਜ ਅੱਜ ਭਿਓ ਦੇਣੀ।
ਅੱਛਾ, ਹਾਂ ਹਾਂ ਹਾਂ, ਇਹ ਵੀ ਦਿਨ ਦੇਖ ਕੇ ਪਿਆ।
ਦਿਨ ਦੇਖ ਕੇ ਨਹੀਂ, ਉਹ ਦਿਨ ਤਾਂ ਹੁਣ ਦੇਖਣੇ, ਪੰਜ ਪੰਜ ਦਿਨ ਦਾ ਬਖਵਾ ਰੱਖ ਕੇ ਬੀਜਣੀ ਮੈਂ, ਪੰਜ ਪੰਜ ਛੇ ਛੇ ਦਿਨ ਦਾ ਬਖਵਾ ਰੱਖ ਕੇ ਬੀਜਣੀ ਆ।
ਹਾਂ, ਠੀਕ ਹੈ ਠੀਕ ਹੈ। ਆਹੋ, ਉਹ ਤਾਂ ਮੈਂ ਵੀ ਇੱਕ ਨਹੀਂ ਕਰਿਆ।
ਹੁਣ ਇਹ ਹਫ਼ਤੇ 'ਚ ਦੋ ਵਾਰ ਦੋ ਪਨੀਰੀਆਂ ਬੀਜਣੀ ਆ ਤੇ ਫਿਰ ਇੱਕ ਤੀਹ ਲੇਟ ਫੇਰ ਬੀਜਣੀ ਆ, ਇੱਕਣਾ ਬੀਜਣੀ ਆ।
ਠੀਕ ਹੈ ਠੀਕ ਹੈ।
ਫਿਰ ਹੁਣ ਇਕੱਠੀ ਲੱਗੇ ਨਾ, ਛੱਬੀ ਬੀਜਣੀ ਆ,
ਛ ਛੱਬੀ ਵੀ ਬੀਜਣੀ ਹੈਗਾ ਬੀਜ ਕਿ ਲੈ ਕੇ ਆਉਣਾ?
ਲਿਆਂਦਾ ਛੱਬੀ ਬੀਜਣੀ ਹੈ,
ਅੱਛਾ ਠੀਕ, ਮੇਰੇ ਕੋਲ ਤਾਂ ਪਹਿਲਾਂ ਪਿਆ ਤਾ।
ਛੱਬੀ ਬੀਜਣੀ ਜੇ ਮੇਰੇ ਬੂਟੇ ਵਿਕ ਗਏ, ਬੀਜ ਦੇਣੀ ਬਸ।
ਹੂੰ, ਤਾਂ ਆ ਮੈਂ ਵੀ ਇੱਕ ਨਹੀਂ ਸੋਚਦਾ ਤਾ ਵੀ ਵੀ ਜੇ ਕਿਤੇ ਬਾਅਦ ਘਰ ਨੂੰ, ਜਿਵੇਂ ਪਿਛ ਜਿਵੇਂ ਜਿਵੇਂ ਪਿਛਲੀ ਵਾਰ ਕੰਮ ਆ ਜਾਂਦੀ ਆ ਗਈ ਦੀ ਹੋਰਾਂ ਦੇ ਆ ਆਪਣੇ, ਠੀਕ ਹੈ ਨਾ?
ਜੇ ਵਿਕ ਗਏ ਤਾਂ ਲਾ ਲੈਣੇ, ਨਹੀਂ ਗਏ ਤਾਂ ਕੰਮ ਸਰਜੂ। ਹੋਰ ਕਿਆ। ਹਾਂ, ਨਾ ਨਾ ਠੀਕ ਹੈ,
ਆ ਦੋ ਦੋ ਚਾਰ ਕਿੱਲਿਆਂ ਦੀ ਛੱਬੀ ਬੀਜਣੀ, ਬਾਕੀ ਉਹ ਨਹੀਂ ਲਾਉਣੀ ਛੱਬੀ।
ਹਾਂ
ਲਾਉਣ ਦੀ ਸਲਾਹ ਤੀ, ਬਾਕੀ ਇੱਕ ਬੂਟਿਆਂ ਵਾਲੇ ਵੀਰ ਕਹਿੰਦਾ ਮੈਂ ਹੀ ਲਾਉਣੇ ਆ। ਮੈਂ ਚੱਲ ਜੇ ਬੂਟੇ ਪੱਟ ਹੋ ਗਏ ਉਹਦੇ ਵੀ।
ਨਾ ਠੀਕ ਹੈ, ਠੀਕ ਆ।
ਹਾਂ, ਮੈਂ ਚੱਲ ਠੀਕ ਆ। ਅੱਧੀ ਮੱਕੀ ਬਾਈ ਨੇ ਬਾਈ ਗੇਰਤੀ ਤੇ ਅੱਧੀ ਰੱਖ ਲਈ। ਆਹ ਦੇਖੋ, ਤੇ ਹੁਣ ਮੱਕੀ ਦਾ ਰੇਟ ਘਟ ਗਿਆ।
ਉਹ ਮੈਂ ਤਾਂ ਕਹਿੰਦਾ ਜਦੇ ਠੀਕ ਤੀ ਵਾਲੀ ਮੱਕੀ ਦਾ ਰੇਟ ਗਿਆ, ਉਹ ਡੰਡੇ ਕੱਢ ਗਿਆ, ਉਹ ਲਾਈ ਆ ਰੱਸੀ ਹੁਣ ਬਹੁਤ ਕੁੱਕੜੀਆਂ ਤੋੜਦੀਆਂ।
ਹਾਂ, ਲੈ ਕਿਆ ਬਹਿਣਾ ਉਹਨੇ, ਕਿਆ
ਲੈ ਲੈ ਕਾਹਦੀ ਦਾ ਦਸ ਦਸ ਪੰਦਰਾਂ ਪੰਦਰਾਂ ਇਕੱਠੀ ਆਉਂਦੀ ਆ।
ਬਹਿਣਾ
ਲੈ ਹੋਰ ਉੱਤੇ ਤੇਰਾ ਚਾਚਾ ਦੁਖੀ ਕਰਿਆ ਪਿਆ ਸਰਨਾ ਉਹਦੇ ਹੱਥ ਪਕਾਇਆ ਚ ਲੈ ਉੱਤੇ ਦੁਖੀ ਕਰਿਆ ਪਿਆ।
ਕਿੱਥੇ ਆ ਉਹਦੀ? ਹਾਂ, ਉਹ ਬਾਈ ਇੱਥੇ ਕਿਹਨੂੰ ਸੂਰ ਵੀ ਬਹੁਤ ਆ।
ਸੂਰ ਵੀ ਹੈ, ਸੂਰ ਸਾਲਾ ਸੂਰ ਸੂਰ ਤਾਂ ਸਾਲਾ ਤੋੜਦਾ ਹੈ ਨਾ, ਸੂਰ ਨੇ ਟਾਂਡਾ ਤੋੜਨਾ ਹੈ।
ਹਾਂ, ਹੂੰ,
ਇਹਦਾ ਸਾਲੀ ਕੁੱਕੜੀਆਂ ਖਾਂਦੀ ਘੁੰਮੀ ਜਾਂਦੀ ਵਿੱਚ ਕਬੜੀ ਚੌੜੀ ਜੀ ਲੈ ਚ,
ਅੱਛਾ, ਉਹ ਤਾਂ ਹੀ ਜਗਦੀਪ ਵੀ ਤੰਗ ਹੈ।
ਇਹ ਤੋੜਦੀ ਘੱਟ ਤੇ ਹੋਰ
ਉਹ ਵੀ ਕਹਿੰਦਾ ਕਹਿੰਦਾ ਪਕਾਣੇ ਜੋਗੀ ਤਾਂ ਛੱਡਣੀ ਨਹੀਂ ਹੈਗੀ।
ਆ ਕੁੱਕੜੇ ਤੋਂ ਖਾਂਦੀ ਐ।
ਹਾਂ, ਉਹ ਵੀ ਤਾਂ ਇਹ ਸੱਚਾ।
ਐ ਲਾ ਲਾ ਕੇ ਜਾ ਇੱਥੇ ਤੇ ਸਾਰੇ ਕੁੱਕੜੇ ਤੋਂ ਖਾ ਲਈ ਹਲੀ ਨੇ।
ਹਾਂ ਬਾਈ, ਇੱਧਰ ਦਿਖਾਉਂਦਾ ਤੁਹਾਨੂੰ ਹੁਣ। ਮੈਂ ਨਾ ਇਹ ਜਦ ਥੋੜਾ ਜਿਹਾ ਕਹੇਗਾ, ਕਹਿੰਦਾ ਯਾਰ ਵਜਨ ਨਹੀਂ ਦੇ ਰਹੀ, ਪਰ ਹੁਣ ਗੱਲ ਉੱਥੇ ਆ ਗਈ, ਉਨਾ ਹੀ ਰੇਟ ਘਟ ਗਿਆ। ਜਦ ਤਿੰਨ ਸੌ ਦੀ ਬਾਈ ਕਿ ਸਾਢੇ ਤਿੰਨ ਸੌ, ਤਿੰਨ ਸੌ ਨੂੰ ਗੇਰੀ ਆ, ਹੁਣ ਹੁਣ ਦੋ ਸੌ ਵੀਹ ਨੂੰ ਕਹਿ ਰਹੇ ਆ, ਤੀਹ ਨੂੰ, ਦੋ ਸੌ ਵੀਹ ਤੀਹ ਨੂੰ।
ਰੇਟ ਵੀ ਘਟ ਗਿਆ, ਤਿੰਨ ਸੌ ਸਿੱਟੀ ਮੈਂ ਹੁਣ, ਹੁਣ ਤਿੰਨ ਸੌ ਵੀਹ ਬੋਲਦੇ ਆ, ਦੋ ਸੌ, ਹਾਂ ਦੋ ਸੌ ਵੀਹ, ਦੋ ਸੌ ਵੀਹ ਨੂੰ ਕਹਿੰਦੇ।
ਹਾਲੇ ਜੇ ਹੋਰ ਉਹ ਵੀ ਹਾਲੇ ਹਫਤੇ ਦਾ ਟਾਈਮ ਦਿਆ ਜਗਦੀਪ ਨੂੰ,
ਫਿਰ ਹਫਤੇ ਨਹੀਂ ਤਾਂ ਮ- ਚਾਰ ਵਾਲੇ ਨੇ ਲੈਣੀ।
ਅਚਾਰ ਵਾਲੇ ਵੀ ਜਦ ਤੱਕ ਕੁੱਕੜੀਆਂ ਹੀ ਛੱਡਣੀਆਂ, ਉਹ ਕਹਿੰਦਾ ਤੇਰੀ ਉਹ ਐਂ ਕਹਿੰਦਾ ਇੰਨੀਆਂ ਫਿਰਦੇ ਬਾਰਾਂ ਬਾਰਾਂ ਦੇ ਟੋਲੇ ਫਿਰਦੇ ਆ ਕਹਿੰਦਾ।
ਕਰੂੰਗਾ ਵੀ ਕਿਆ ਬੰਦਾ।
ਕਹਿੰਦਾ ਕਿਆ ਕਰੀਏ, ਮੈਂ ਕਹਿੰਦਾ ਉਹ ਤਾਂ ਸੋਚਦਾ ਤਾ ਵੀ ਜੇ ਹੁਣ ਗਿਰ ਜਵੇ ਇੱਕਣਾ ਹੀ। ਤੇ ਬਾਕੀ ਆਪਣਾ ਬਾਈ ਮੈਂ ਤਾਂ ਦੇਤੀ ਇੱਕਣੀ, ਹਲੇ ਵਾਢੇ ਲੱਗੇ ਵੇ ਪੰਜ ਛੇ।
ਲਾਵਾ ਤੇ ਵਧੀਆ ਵਧੀਆ ਵਧੀਆ।
ਠੀਕ ਹੈ, ਮੈਂ ਕਿਹੜਾ ਉੱਤੇ ਉਹ ਕਰਨਾ, ਵੀਹ ਦਿਨਾਂ 'ਚ ਵੱਢ ਲੂੰਗੇ ਅਗਲੇ।
ਹਾਂ ਨਾ ਠੀਕ ਹੈ
ਚਾਰ ਸੌ ਨੂੰ ਵਿਸਵਾ ਲੈ ਲਿਆ ਅਗਲਿਆਂ ਨੇ, ਮੰਨ ਲਓ ਜੀ ਭਾਈ ਵੱਢੀ ਚਲੋ।
ਠੀਕ ਹੈ। ਨਾ ਉਹ ਛਿੱਟੇ ਦੀ ਕਮੀਸ਼ਨ ਦੀ ਸੀ।
ਨਹੀਂ ਮੈਂ ਟੋਈਏ ਲਵਾਏ ਤੇ
ਅੱਛਾ ਦੂਏ ਗੰਨੇ ਵਾਲੀ ਬੱਟਾ ਪਰ।
ਸਿਆੜ ਕਰਤੇ ਤੇ ਮੈਂ
ਅੱਛਾ ਸਿਆੜਾ ਜੀ ਟੋਈਏ ਲਵਾਤੇ ਆਏ।
ਟੋਈਏ ਲਵਾਤੇ ਮੈਂ।
ਠੀਕ ਹੈ।
ਉਹ ਬਹੁਤ ਵਧੀਆ, ਉਹ ਤਾਂ ਇਹਦੇ ਨਾਲ ਵੀ ਸੰਘਣੀ ਆ, ਨੇੜੇ ਆ ਨਾਲੇ।
ਉਹ ਫਿਰ ਮੈਂ ਦੇਖਿਆ ਵੀ ਚਾਰੇ ਵਾਲੀ ਬੀਜੇ ਯਾਰ, ਜੇ ਗੇਤੀ ਬੀਜਣੀ ਨਾ ਚਾਰੇ ਵਾਲੀ ਬੀਜਦੇ ਆਪਣੀ ਇਕੱਠੀ ਕੱਢ ਦੇ।
ਹਾਂ ਸਹੀ ਗੱਲ ਹੈ, ਬੱਟਾਂ ਵਾਲੀ।
ਇਹ ਤਾਂ ਹੁਣ ਦੂਈ ਦੀ ਬੱਟਾਂ ਵਾਲੀ ਹੈ, ਫਿਰ ਟਾਲ ਪਰ ਵਜਨ ਦੀ ਦਿੰਦੀ ਨਹੀਂ, ਉਹ ਸੰਘਣੀ ਹੁੰਦੀ, ਉਹਨੇ ਵਜਨ ਦੇਣੀ ਦੇਣਾ ਦਾ।
ਹੂੰ ਉਹਨੇ ਵਜਨ ਦੇ ਦੇਣਾ ਤਾਂ ਆਹ। ਔਰ ਇਹਦਾ ਇੰਨਾ ਅੱਧਾ ਖੇਤ ਚੱਕ ਹੋ ਗਿਆ ਸਮਝ, ਦੋ ਕਿੱਲਿਆਂ ਦਾ ਖੇਤ ਆ ਬਾਈ।
ਦੋ ਕਿੱਲਿਆਂ ਦਾ ਸਾਂਝ ਲਾ। ਹਾਂ
ਕਿੱਲਾ ਕਿੱਲੇ ਦਾ ਮਾੜਾ ਮੋਟਾ ਮਾੜਾ ਮੋਟਾ ਹੀ ਘੱਟ ਹੋਣਾ ਹੈ।
ਕਿਹੜਾ ਆਹ
ਹਾਂ ਜਿੰਨਾ ਕੁ ਹੈਗੀ,
ਬਾ ਕਿੱਲਾ ਪਰਾ ਰੱਖ ਲੈ, ਚਾਰ ਵਿੱਘੇ ਰੱਖ ਲਾ। ਆਹ
ਹਾਂ ਚਾਰ ਵਿੱਘੇ ਤਾਂ ਵਜਨ ਘੱਟ ਦਿਆ ਤਾਂ ਵੈਸੇ ਜਦ ਤਾਂ।
ਵਜਨ ਵਧੀਆ ਤਿਆਰ ਸਿੱਟ ਦਿੰਦੇ ਯਾਰ ਮੇਰੇ ਹਿਸਾਬ ਨਾਲ ਤਾਂ। ਇੱਕ ਤਾਂ ਖੇਤ ਖਾਲੀ ਦਾ ਚਾਹੇ ਬਾਅਦ ਤੇ ਵੀ ਨਾ ਬੀਜਦੇ ਫਿਰ ਅਸੀਂ ਆਪ ਹੀ ਨਹੀਂ ਬੀਜਣੀ ਆ ਤਾਂ ਹੁਣ ਉਹਦੇ ਕਰਕੇ ਬੀਜਤੀ।
ਆਓ ਦੁਬਾਰ ਤੇ ਹੋ ਜਾਣੀ ਤੀ, ਦੁਬਾਰ ਤੇ ਹੋ ਜਾਣੀ ਤੀ। ਹਾਂ ਅੱਛਾ ਅੱਛਾ,
ਮੈਂ ਚੱਲ ਜੇ ਇਹਨਾਂ ਨਹੀਂ ਕਹੂਗੀ ਗੋਡੇ ਗੋਡੇ ਡੰਗਰਾਂ ਨੂੰ ਪਾ ਲੈਣੀ ਅਸੀਂ, ਦਸ ਪੰਦਰਾਂ ਦਿਨ ਕੱਢਤੇ ਬਹੁਤ ਹੈ, ਹੈ ਕਿ ਨਹੀਂ?
ਆਪ ਨੂੰ ਪਾ ਲੂੰਗਾ, ਸਹੀ ਹੈ, ਹੋ ਜਾਣਾ, ਸਹੀ ਗੱਲ ਸਹੀ ਗੱਲ।
ਹਾਂ
ਤੇ ਮੱਕੀ ਦਿਖਾ ਦਿੰਦਾ ਬਾਈ, ਆ ਜਿਹੜੀ ਹੁਣ ਬੀਜੀ ਆ ਬਾਈ ਨੇ, ਅੱਧ ਵਿਚਾਲੇ ਪਾਣੀ ਤੇ ਰਹਿ ਗਿਆ। ਠੀਕ ਹੈ। ਤੇ ਆਹ ਜਿਹੜੀ ਪਹਿਲਾਂ ਵੱਢ ਕੇ ਗੇਰਦਾ ਤਾ ਤੇ ਉਹ ਪਹਿਲਾਂ ਬਾਈ ਕੁੱਕੜੀਆਂ ਲੱਗੀ ਤੀਆਂ ਹੈ ਨਾ, ਛੱਲੀਆਂ ਕਹਿ ਦਿੰਦੇ ਕੁੱਕੜੀਆਂ, ਜਦ ਪਹਿਲਾਂ ਪਟਾਲ ਪਾ ਗੇਰੀ ਜਦ ਨਹੀਂ ਦੀਆਂ ਹਨਾ।
ਹੈ ਯਾਦ ਨਹੀਂ ਦੀ ਆਈਆਂ, ਯਾਦ ਨਹੀਂ ਦੀ।
ਚੱਲ ਹੁਣ ਮਾੜਾ ਮੋਟਾ ਇਹਦਾ ਵੀ ਵਜਨ ਹੋ ਜਾਣਾ।
ਵਜਨ ਤਾਂ ਬਹੁਤ ਬਣ ਗਿਆ ਇਹਦਾ, ਵਜਨ ਬਹੁਤ ਬਣ ਗਿਆ ਇਹਦਾ।
ਹਾਂ ਹੁਣ ਤਾਂ ਵਜਨ ਵੀ ਹੋਣਾ। ਹਾਂ
ਕੁੱਕੜੀ ਵਾਲੇ ਟਾਂਡੇ ਦੇ ਦੋ ਨਹੀਂ ਚੱਕ ਹੁੰਦੇ ਹੁਣ, ਦੋ ਦੋ ਕੁੱਕੜੀ ਚਾਰ ਕਿੱਲੋ ਤਾਂ ਕੁੱਕੜੀ ਹੋ ਗਈ ਸਾਲੀਆਂ।
ਹਾਂ ਵਜਨ ਹੋ ਗਿਆ ਨਾ।
ਦੋ ਤੇ ਦੋ ਦੋ ਕਿੱਲੋ ਦੀ ਕੁੱਕੜੀ, ਡੇਢ ਡੇਢ ਕਿੱਲੋ ਦੀ ਕੁੱਕੜੀ ਹੋ ਜਾਂਦੀ ਹੈ।
ਹੂੰ
ਮੰਨ ਕੇ ਚੱਲ ਵੀ ਟਾਂਡੇ ਨੂੰ ਦੋ ਦੋ ਛੱਲੇ ਤਾਂ ਪੱਕੇ ਹੀ ਹੈ,
ਹੂੰ ਆਹ ਉਹ ਤਾਂ ਹੈ।
ਦੋ ਕਿੱਲੋ ਦਾ ਉਹੀ ਵਜਨ ਬਣ ਗਿਆ ਸਮਝ ਲੈ ਤੂੰ। ਹੁਣ ਟਾਂਡਾ ਚਾਰ ਟਾਂਡੇ ਨੀ ਚੱਕ ਹੁੰਦੇ ਥਲੇ ਐਂ ਜੇ ਵੱਢਦੇ ਆਪਣਾ ਆਏ ਤੂੰ ਭਰੀ ਮਾਰੀ ਰੱਖ ਸਕਦਾ, ਫਰਕ ਤਾਂ ਬਹੁਤ ਪੈਂਦਾ ਹੈ।
ਹੂੰ ਹੂੰ ਨਾ ਠੀਕ ਆ, ਚਾ ਵਜਨ ਤਾਂ ਪੈ ਗਿਆ ਫਰਕ।
ਹਾਂ
ਪਰ ਚਾਰ ਵਾਲਿਆਂ ਨੂੰ ਵੀ ਅਸੀਂ ਪੁੱਛ ਕੇ ਆਏ ਤੇ।
ਤਾਂ ਕੁੱਕੜੀ ਵੀ ਐਡੀ ਹੈ ਸਾਲੀ।
ਅੱਛਾ ਅਸੀਂ ਚਾਰ ਵਾਲਿਆਂ ਨੂੰ ਵੀ ਪੁੱਛ ਕੇ ਆਏ ਤੇ ਉਹ ਪੱਚੀ ਤਰੀਕ ਤੇ ਸ਼ੁਰੂ ਕਰਨਾ।
ਹਾਂ ਹਾਂ ਚਾਰ ਵਾਲਾ ਕਹਿੰਦਾ ਆਹ ਲੈ ਇੱਥੇ ਵਾਲੇ ਨੇ।
ਹਾਂ ਦੁੱਗਰੀ
ਅੱਛਾ
ਅਸੀਂ ਕਹਿੰਦੇ ਘੁੰਮੇ ਆਏ।
ਮੈਂ ਵੀ ਫਿਰ ਜਦ ਸੁੱਟਦੇ ਹੋਣੇ
ਹਾਂ ਕਹਿੰਦਾ ਬਾਈ ਪੱਚੀ ਤੇ ਸ਼ੁਰੂ ਕਰਨਾ ਹੈ, ਦੇਖਦੇ। ਕਹਿੰਦਾ ਕੋਈ ਗੱਲ ਨਹੀਂ, ਨੰਬਰ ਤਾਂ ਲਿਆਂਦਾ ਉਹਨਾਂ ਦਾ।
ਬਸ ਠੀਕ ਹੈ।
ਮਾ ਚੱਲ ਜਿੰਨੀ ਬੰਦਿਆਂ ਸਾਡੇ ਨੇ ਪਾ ਲਈ, ਉਹ ਚ ਮੈਨੂੰ ਐ ਵੀਰੇ ਨਾ ਕੋਈ ਲੇਬਰ ਨਾ ਕੁਛ, ਉਹ ਵੀ ਠੀਕ ਹੈ।
ਨਾ ਨਾ ਠੀਕ ਉਹ ਵੀ ਠੀਕ ਹੈ।
ਹੈਂ ਹਾਂ ਪੰਜਾਹ ਰੁਪਏ ਤਾਂ ਲੇਬਰ ਦੇ ਹੀ ਬਚਦੇ ਆ।
ਪੰਜਾਹ ਰੁਪਏ ਤਾਂ ਉਧਰ ਨੂੰ ਵਾਦੇ ਸਿੱਧੇ ਲੇਬਰ ਦੇ ਵਾਦੇ, ਉਹ ਠੀਕ ਹੈ ਉੱਪਰ।
ਦਸ ਰੁਪਏ ਰੱਖ, ਸੱਠ ਰੱਖ, ਵਿੱਚ ਦਸ ਰੁਪਏ ਤੇਲ ਪਾਣੀ ਹੈਂ,
ਹੋਰ ਹੋਰ
ਉਹ ਵੀ ਫਰਕ ਪੈ ਜਾਂਦਾ।
ਵਾਢੇ ਦਾ ਮੈਨੂੰ ਬਹੁਤ ਕਹਿੰਦੇ ਤੇ ਵਢਾ ਦੇ ਬਾਈ, ਵੇਚ ਦੇ ਪਹਿਲਾਂ। ਮੈਂ ਨਹੀਂ ਯਾਰ, ਉਹ ਯਾਰ ਫਿਰ ਬਰੀ ਕਾ ਥੋੜਾ ਪੰਜ ਸੱਤ ਮੇਣ ਬਣਾਈ ਤੇ ਖਾਧੀ ਗੋਲੀ ਗੋਲੀ ਕੜਾ ਖਾਧਾ, ਦੂਏ ਦੂਏ ਦੀ ਵੱਢੀ ਜਾਂਦੇ ਜੇ ਪੰਜ ਸੱਤ ਵਾਢੇ ਲੱਗ ਗਏ ਫਿਰ ਪਤਾ ਹੀ ਨਹੀਂ ਲੱਗਦਾ।
ਹੂੰ ਹੂੰ ਪਤਾ ਇੱਕ ਹੋਰ ਚੱਕਰ ਆ ਮੇਰਾ ਤਾਂ ਹੁਣ ਮਿਣ ਮਣਾਈਆ ਦਾ ਔਖਾ ਹੋ ਜਾਂਦਾ। ਹਾਂ
ਹੁਣ ਮੈਂ ਕਿਹਾ ਬਾਈ ਮੈਂ ਦੱਸ ਕਿਆ ਕਰਾਂ ਇਹ ਤੁਸੀਂ ਹੈ।
ਮੇਰਾ ਹੋਰ ਚੱਕਰ ਆ ਹੁਣ, ਮੇਰਾ ਹੋਰ ਆ ਉੱਥੇ, ਮੇਰਾ ਪਪੂਲਰਾਂ ਦੀਆਂ ਪਪੂਲਰਾਂ ਦੀ ਲਾਈਨਾਂ ਲਾਈਨਾਂ ਨੂੰ ਲਾ ਤੇ ਵੀ ਬਾਈ ਜ਼ਿੰਮੇਵਾਰ ਤੁਸੀਂ ਆਪਣੇ ਆਪਣੇ ਆ, ਆਪਣੀ ਇੱਕ ਇੱਕ ਲਾਈਨ ਵੱਢੀ ਜਾਓ।
ਹਾਂ ਹਾਂ ਮੈਂ ਠੀਕ ਹੈ। ਨਾ ਠੀਕ ਹੈ। ਹਾਂ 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 ਠੀਕ ਹੈ।
ਠੀਕ ਹੈ। ਹਾਂ ਲੋ ਜੀ ਵੀ ਖੇਤ ਵੱਲ ਤੇ ਇੱਧਰ ਆ ਗਿਆ ਤਾਂ ਅੱਡੇ ਪਰ। ਇਹ ਕਹਿੰਦਾ ਬੰਦੇ ਮਿਲਣ ਆਏ ਹੋਏ ਕੋਈ ਇੱਥੇ ਬਾਈ ਲੰਘੇ, ਪਤਾ ਨਹੀਂ। ਮਿਲੋ ਤਰਲੋਚਨ ਨੂੰ, ਤਰਲੋਚਨ ਪੇਂਟਰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਆਹ ਗੰਨ ਵਧੀਆ ਏ।
ਇਹ ਸੰਜੇ ਪੇਂਟਰ ਬਾਈ ਹੁਣ ਆਉਂਦਾ ਨਹੀਂ ਸਾਡਾ, ਫਿਰ ਸਾਨੂੰ ਆਪੇ ਪੇਂਟਰ ਬਣਨਾ ਪੈ ਗਿਆ, ਮਜਬੂਰੀ ਨਾਲ ਸ਼ੁਕਰੀਆ ਕਰਦੇ ਅਸੀਂ।
ਨਹੀਂ, ਆਹ ਆਹ ਵਧੀਆ ਲੱਗਦੀ ਹੈ ਬਾਈ ਗੰਨ, ਹਨਾ?
ਹਨਾ, ਹਾਂ ਹੈ ਤਾਂ ਵਧੀਆ ਰੰਗਾਂ ਮੈਨੂੰ, ਠੀਕ ਆ, ਸੌਦਾ ਵਧੀਆ ਬਾਈ।
ਹੈਂ, ਆਹ ਦੇਖੋ ਬਾਈ, ਨਾਲੇ ਆਵਾਜ਼ ਵੀ ਨਹੀਂ ਹੈਗੀ ਇੰਨੀ।
ਹਾਂ, ਜੇ ਕਿਸੇ ਨੇ ਕੰਮ ਸਾਰਨਾ ਜਾਣੀ ਕਿ ਵਧੀਆ ਗੱਲ ਆ, ਇਹ ਗਰਮ ਹੋ ਜਾਂਦੀ, ਹੋਰ ਗੱਲ ਕੋਈ ਨਹੀਂ ਬਾਈ।
ਹਾਂ, ਬਾਕੀ ਦੱਲੀ ਨੂੰ ਪੁੱਛ ਲਓ, ਦੱਲੀ ਵਧੀਆ।
ਵਧੀਆ।
ਹਾਂ,
ਦੱਲੀ ਦਾ ਤੈਨੂੰ ਪਤਾ, ਦੱਲੀ ਦਾ ਘੈਂਟ ਬੰਦਾ, ਦੱਲੀ ਨੇ ਖੁਰਚਣਾ ਕਰ ਦੇਣੀ ਜਾ ਰੰਗ।
ਜੇ ਇੱਕ ਨਹੀਂ ਰੰਗ ਕਰਦਾ ਰਿਹਾ ਨਾ ਬਾਈ, ਇਹਨੇ ਸੰਜੇ ਪੇਂਟਰ ਫੇਲ ਕਰ ਦੇਣਾ।
ਉਹ ਕਰਿਆ ਉਹ ਰਹਿ, ਮੈਂ ਕਿਆ ਕਰਾਂ ਹੁਣ ਉੱਥੇ।
ਚਾਰ ਤਾਂ ਇਹਨੇ ਮਸ਼ੀਨਾਂ ਬਦਲਨੀਆਂ।
ਮੇਰੀ ਗੱਲ ਸੁਣ ਲਾ, ਟਰਾਲੇ ਸਾਰੀ ਘੁੰਮ ਦੇ ਰੰਗ ਕਰਨੇ ਨੂੰ।
ਆਹੋ, ਇਹਨੂੰ ਹੀ ਦੇ ਦੇਣੀ, ਗੱਲ ਪੱਕੀ ਆ।
ਹਾਂ, ਇਹਨੂੰ ਦੇਖਣ ਦੇ ਗੱਲ ਵੀ ਠੀਕ ਆ।
ਇਹਨੂੰ ਪਹਿਲਾਂ ਕੰਪਰੈਸ਼ਰ ਲੈ ਕੇ ਦਿੰਦਾ।
ਕਹਿੰਦਾ ਬਾਈ ਕੰਪਰੈਸ਼ਰ ਲੈ ਕੇ ਦੋ, ਫਿਰ ਮੈਂ ਰੰਗ ਕਰੂੰਗਾ ਤਾਂ ਹੈ, ਠੀਕ ਨੀ?
ਹਾਂ, ਸਹੀ ਗੱਲ।
ਇਹ ਹੁਣ ਗਰਮ ਹੋ ਗਈ ਅੱਗ ਵਰਗੀ, ਦੇਖ ਦੇਖੀ, ਇੰਨੀ ਲਗਾਤਾਰ ਚੱਲਣ ਵਾਲੀ ਨਹੀਂ ਹੈਗੀ, ਦੇਖ।
ਉਹ ਕਾਲੇ, ਉਹ ਕਾਲੇ,
ਹਾਂ, ਗਰਮ ਹੋ। ਹਾਂਜੀ,
ਇਹ ਚੀਜ਼ ਹੈ ਇਹਨਾਂ ਦੀ।
ਚੱਲ ਏਸੀ ਦਾ ਦਵਾ ਲਿਆ, ਕਿਆ ਫਾਇਦਾ ਤੇਰਾ?
ਚਲੋ ਚੱਲੀਏ।
ਚੱਲ
ਉਹ ਵਧੀਆ ਸਸਤਾ ਕਿਤੇ ਕੋਲ ਹੈਗਾ ਸੀ
ਏਸੀ ਨਵਾਂ ਹੀ ਲਿਆਉਂਗੇ ਯਾਰ,
ਉਹ ਚੱਲ ਮੈਂ ਵਧੀਆ, ਮੈਂ ਕਹਿੰਦਾ ਯਾਰ ਕੋਈ ਘਰ
ਚੱਲ ਮੈਂ ਵੀ ਮਿਲ ਜਾਣੀ।
ਕਾਲੇ, ਐਂ ਕਰ ਲੈਣਾ ਆਪਾਂ ਨੇ, ਅਗਲੇ ਸਾਲ ਤੇਰੀ ਰਿਪੇਅਰ ਫ੍ਰੀ ਕਰ ਦੇਣੀ ਸੀ, ਪਰ ਦੋ ਏਸੀ ਲਿਆ ਦੇ ਬਸ,
ਹਾਂਜੀ,
ਜਦੋਂ ਦੋ ਏਸੀ ਦਵਾ ਦੇ।
ਟਰਾਲੀ ਦੇ ਛੱਡ ਦੇ ਤੈਨੂੰ।
ਏਸੀ ਚਾਹੀਦੇ ਤੁਹਾਨੂੰ, ਜਿਹੇ ਮਰਜ਼ੀ ਹੋਣ।
ਨਾ ਉਹ ਤਾਂ ਮੈਂ ਦੱਸੂਗਾ ਵੀ ਕਿਹੇ ਚਾਹੀਦੇ।
ਨਹੀਂ ਨਹੀਂ,
ਇਹ ਨਹੀਂ ਹੈਗਾ ਤੂੰ ਤਾਂ ਕੁਆੜ ਲੈ ਕੇ ਦਊਂਗਾ।
ਦੱਸ
ਅਟੈਚੀ ਦੇ ਲੈਣੇ ਆ, ਅਟੈਚੀ ਦੇ
ਹੈ, ਕੋਈ ਗੱਲ ਨਹੀਂ ਜੀ, ਦੇਖ ਲੈਂਦੇ ਆ। ਨਾਲੇ ਦੇਖਣ ਜਾਣਾ ਉੱਤੇ, ਪਰ ਚੱਲ ਗਏ ਹੀ ਨਹੀਂ ਫਿਰ।
ਨਾ ਲੈਣੇ ਏਸੀ ਦਾ ਯਾਰ।
ਦਵਾ ਦਵਾ ਜਾਏ ਨਹੀਂ ਹੋਣਾ।
ਹਾਂ ਜੀ।
ਯਾਰ ਪਤਾ ਕਿਆ ਹੈ, ਕੋਈ ਕਿਸੇ ਜਗ੍ਹਾ ਫਲਾਣੀ ਜਗ੍ਹਾ ਲੈ ਲਓ, ਕੋਈ ਧਮਘਾਟੀ ਜਗ੍ਹਾ ਲੈ ਲਓ,
ਉਹ ਤੁਹਾਡੇ ਲਾਗੇ ਦੁਕਾਨ ਹੈ ਕਿ ਏਸੀ ਦੀ ਖੁੱਲੀ ਬਹੁਤ ਬੜੀ ਬੜਾ
ਹੂੰ,
ਕਿਸੇ ਦਾ ਰੇਟ ਅਲੱਗ ਆ, ਕਿਸੇ ਦਾ ਅਲੱਗ ਆ,
ਚੌਂਕ ਹੈਗਾ
ਸਹੀ ਗੱਲ ਹੈ।
ਹਰੇਕ ਦਾ ਰੇਟ ਦਾ ਫਰਕ ਹੁਣ ਅੱਗੇ ਤਾਂ ਆਪਾਂ ਲੈਂਡ ਲੋਡ ਹੈ ਨਹੀਂ ਕੋਈ,
ਬੜਾ ਚੌਕ ਹੈ।
ਹੂੰ,
ਆਓ ਕੋਈ ਦੇਖਣਾ ਪੈਂਦਾ ਯਾਰ, ਠੀਕ ਨਹੀਂ?
ਕਿਹੜੇ ਕਿਹੜੇ
ਆ ਲੈ ਆਉਂਦਾ।
ਲਵਾ ਲੈਂਦੇ ਹੁਣ ਦੂਰ, ਮੈਂ ਕਿਹਾ ਗਰਮੀ ਹੈ, ਨਿਆਣੇ ਕਹੀ ਜਾਂਦਾ ਚੱਲ
ਆਓ ਇਹਨਾਂ ਦੇ ਕੋਈ ਉਹਨਾਂ ਨੇ ਖਾਸੀ ਬੜੀ ਖੋਲੀ ਆ ਏਸੀਆਂ ਦੀ,
ਨਾ ਨਾ, ਏਸੀ ਦਾ ਹੁਣ ਬਾਈ ਜ਼ਰੂਰੀ, ਗਰਮੀ ਬਹੁਤ ਹੋ ਗਈ।
ਗਰਮੀ ਜ਼ਰੂਰੀ ਅੱਜ ਕੱਲ੍ਹ ਤਾਂ ਭੈਣ ਗਰਮੀ
ਉਹੀ ਆ ਹੈਗੇ ਪੱਕੇ।
ਹੂੰ, ਆ ਯਾਰ
ਆ ਹੁਣੀ ਦੇ ਲਾ ਝੋਨੇ ਤਪਦਾ
ਨੰਬਰ ਨੰਬਰ ਹੈਗਾ ਉਹਨਾਂ ਦਾ?
ਰੰਗ ਵਧੀਆ ਕਰਦਾ ਤਰਲੋਚਨ, ਇੱਕੇ ਕੋਡ ਮਾਰਨਾ।
ਹੈਗਾ ਦੇ ਦਾ ਨੰਬਰ ਮੜਾ ਫੋਨ ਦੀ ਕਿੰਨੇ ਦਿਨ
ਇੱਕ ਸਿੰਗਲ ਆ
ਠੀਕ।
ਏਸੀ ਪੁੱਛੀ ਲਓ।
ਬਾਈ। ਦੱਲਾ ਪੇਂਟਰ ਤੈਨੂੰ ਪਤਾ ਉਂਗੀ ਥੋੜਾ ਦੁੱਲਾ ਨਾਲ ਚੱਲਦਾ, ਦਿੱਲੀ ਦੱਲੇ ਨੂੰ ਥੋੜਾ
ਕਿੰਨੇ?
ਹਾਂ,
ਪੈਂਤੀ ਦਾ ਕੁਝ ਨਹੀਂ, ਦਵਾ
ਸੁਣਦੀ ਐ। ਇੱਧਰ ਮੇਰਾ
ਸਹੀ ਗੱਲ ਹੈ।
ਦੇ
ਆੜੀ ਦੱਲੀ ਖੜਾ ਦੇਖ,
ਹਾਂ, ਦੱਲੀ ਦਾ ਪੂਰਾ ਹੋਆ
ਮੈਂ ਡਾਇਕਨ ਦਾ ਲੈਣਾ।
ਦੱਲੀ ਆਪਣਾ ਭਾਈ ਹੈ, ਦੱਲੀ ਜ਼ਿਆਦਾ ਨਾਲ ਖੜਦਾ ਆਪਣੇ।
ਹੈ। ਤਰਲੋਚਨ, ਮੈਂ ਕਿਹਾ ਦੁਕਾਨ 'ਚ ਪਹਿਲਾਂ ਲਵਾ ਲਿਆ, ਘਰ ਹਾਲੇ ਲਵਾਏ ਨਹੀਂ ਹੈ।
ਉਹ ਹਾਂ ਬਾਈ, ਉਹ ਯਾਰ ਮੈਂ ਹੀ ਉਹ ਕਹਿੰਦਾ, ਮੈਂ ਕਿਹਾ ਵੀ ਅਗਲਾ
ਦੁਕਾਨ 'ਚ ਪਹਿਲਾਂ ਲਵਾ ਲਿਆ ਉਰੇ। ਹਾਂ,
ਉਹ ਪਤਾ ਕਿਆ, ਜਿਹੜਾ ਮਾੜਾ ਮੋਟਾ ਕੰਮ ਹੁੰਦਾ ਫਿਰ ਉਹ ਵੀ ਨੀ ਹੋਣਾ ਗਰਮੀ 'ਚ ਬਾਈ, ਹੁਣ ਤਾਂ ਹੋ ਜਾਂਦਾ।
ਤੁਸੀਂ ਤਾਂ ਉਰੀ ਰਹਿਣਾ, ਤੁਸੀਂ ਏਸੀ ਕਿਤੇ ਰਾਤ ਨੂੰ ਆ ਮਾੜਾ ਮੋਟਾ ਪੈ ਕੇ।
ਹਾਂ, ਫਿਰ ਰਾਤ ਨੂੰ ਪੈ ਗਏ, ਦਿਨ ਦੂਨ ਵਾਲਾ ਦਾ ਕੰਮ ਗਲਤ ਆ ਨਾ ਦਿਨ ਚ ਤਾਂ।
ਦਿਨ ਵਾਲਾ ਤਾਂ ਬ- ਗਲਤ ਕੰਮ ਹੈ, ਦਿਨ 'ਚ ਤਾਂ ਮੈਂ ਨਹੀਂ ਪੈਂਦਾ ਉੱਥੇ।
ਇੱਕ ਬੰਦੇ ਨੇ ਲਵਾ ਲਿਆ ਤਾਂ ਚੱਲ, ਕਹਿੰਦਾ ਭਾਈ ਉਹ ਜਾ ਕੇ ਏਸੀ ਵੜ ਜੇ ਕਰੇ, ਕਹਿੰਦਾ ਜਾ ਕੇ, ਕਹਿੰਦਾ ਇੱਕ ਦਿਨ ਮੈਂ ਕੱਖ ਪਾਉਣ ਚੱਲਿਆ, ਕਹਿੰਦਾ ਉਹ ਬੁਰਾ ਹਾਲ ਹੋਇਆ, ਕਹਿੰਦਾ ਮੈਂ ਆ ਕੇ ਜਦੇ ਪਟਾਤਾ, ਕਹਿੰਦਾ ਮੈਂ ਕਿਹਾ ਪਟ ਦੇ ਉਹਨੂੰ, ਕਹਿੰਦਾ ਇੰਨਾ ਸਾਹ ਚੜ ਗਿਆ, ਕਹਿੰਦਾ ਮਰਨੇ ਵਾਲਾ ਹੋ ਗਿਆ, ਕਹਿੰਦਾ ਮੈਂ ਅਟੈਕ ਹੋ ਗਿਆ ਕਹਿੰਦਾ।
ਹੂੰ, ਨਹੀਂ ਨਹੀਂ, ਦਿਨ ਦੁਨ ਚ ਨਹੀਂ ਵੀ ਜਿਵੇਂ ਕੰਮ ਆਪਣਾ, ਤੁਹਾਡਾ ਦਿਨ ਚ ਟਾਈਮ ਹੀ ਨੀ ਲੱਗਣਾ, ਤੁਸੀਂ ਕਿਵੇਂ ਪੈ ਜੂਗੇ ਜਾ ਕੇ?
ਆਹ ਤਾਂ ਗੱਲ ਆ,
ਹਾਂ, ਇੱਥੇ ਆ ਇਹਦੇ ਇਹਨੇ ਸੇਕ ਮਾਰ, ਇਹ ਕਿਤੇ ਮਿਲਣਾ ਇਹ ਜਿਹਾ
ਇਹਦੇ ਵਰਗਾ ਨਜ਼ਾਰਾ ਨਹੀਂ ਆਉਣਾ।
ਬਾਈ, ਇੱਕ ਦੋ ਸਾਲ ਪੁਰਾਣਾ ਹੋਇਆ ਕਿਸੇ ਨਵਾਂ ਹੀ ਲਿਆ।
ਲਓ ਬਾਈ, ਆਹ ਮੱਕੀ ਬੀਜਣ ਵਾਲੀ ਆ ਕਿ ਜ- ਜੀਰੀ ਲਾਉਣ ਨੂੰ ਹੈ?
ਜੀਰੀ ਵੀ ਆ, ਮੱਕੀ ਵੀ ਆ।
ਹਾਂ, ਫਾਲੇ ਲਾ ਰਹੇ ਇਹਦੇ ਹੈ।
ਹਾਂ, ਫਾਲੀਆਂ ਲਾ।
ਬਾਕੀ ਤਾਂ ਆਪਣਾ ਇਹ ਕੰਮ ਵਾਧੂ ਚੱਲਦਾ ਆ, ਠੀਕ ਆ ਸਕੰਜੇ ਵਾਲਾ ਹੈ ਨਾ।
ਹੂੰ, ਆਹ ਚੱਲਦਾ ਆਪਣਾ।
ਹੈਂ, ਆਪਣਾ ਇਹ ਆ ਮਾਰਗਾ ਚੱਲਦਾ ਬਾਈ। ਇੱਕ ਨੂੰ ਰੰਗ ਕਰ ਰਿਹਾ ਉਹ ਦੇਖੋ, ਦੂਆ ਇੱਕ ਤਿਆਰ ਹੋ ਰਿਹਾ, ਇੱਕ ਆਹ ਕਰਤੇ ਅੰਦਰ ਪਏ ਆ ਦੋ। ਬਾਕੀ ਇਹ ਅਰ ਉਹਦੇ ਆਪਣੇ ਦੂਏ ਜਿਹੜੇ ਆਪਣੇ ਪੈਂਦੇ ਆ ਉਹਨੂੰ ਪਿੱਛੇ ਟਰੈਕਟਰ ਨੂੰ ਸਕੰਜੇ, ਇਹ ਵਾਧੂ ਵਧੀਆ ਬ- ਬਣਾ ਕੇ ਵਧੀਆ ਆਹੀ ਚੱਲੇ ਜਾਂਦੇ, ਹੋਰ ਵਿੱਚ ਟੁੱਟ ਭੰਨ ਆਈ ਜਾਂਦੇ ਆ।
ਗੰਜੇ। ਹੂੰ।
ਮਸ਼ੀਨ ਰਿਪੇਅਰ ਨੂੰ ਵੀ ਆ ਗਿਆ ਫੇਰ, ਹੁਣ ਇੱਕ ਰੱਖ ਕੇ ਖੜਾ ਦੇਣੀ ਆ।
ਹਾਂ,
ਹੈ
ਉਹ ਸਾਨੂੰ ਹੁਣ ਪਤਾ ਵੀ ਤਾਂ ਕਿਆ ਕਿਆ ਹੋਣੇ ਵਾਲਾ ਏ, ਬਾਅਦ ਚ ਅਸੀਂ ਭੁੱਲ ਜਾਣਾ।
ਹਾਂ, ਇਹ ਤਾਂ ਗੱਲ ਹੈ।
ਹੁਣ ਸਾਡਾ ਦਿਲ ਨਹੀਂ ਕਰਦਾ ਵੜਨੇ ਨੂੰ।
ਹਾਂ, ਗਰਮੀ ਬਹੁਤ ਹੈ ਬਾਈ।
ਹੂੰ।
ਬੰਤ ਵੀ ਲਿਆਇਆ ਬੋਰਾਂ ਵਾਲੀ ਮਸ਼ੀਨ, ਬੰਤ ਬੋਰਾਂ ਵਾਲਾ।
ਹਾਂ ਯਾਰ, ਆਏ ਹਾਏ, ਤੇ ਯਾਰ ਆ ਬਿਲਡਿੰਗ ਹੀ ਟੁੱਟ ਗਈ।
ਬੰਤ ਕਿਆ ਹੋ ਗਿਆ ਹੁਣ ਬਾਈ? ਸੀਜ਼ਨ ਹੋ ਗਿਆ ਬੰਤ ਦਾ ਸ਼ੁਰੂ, ਸਾਡਾ ਖਤਮ ਹੋ ਗਿਆ, ਬੰਤ ਦਾ ਸੀਜ਼ਨ ਸ਼ੁਰੂ ਹੋ ਗਿਆ।
ਸਾਡਾ ਚੱਲ ਪਿਆ ਹੁਣ
ਹੈ ਕਿਆ ਟੁੱਟ ਗਿਆ? ਪੁਲੀ ਟੁੱਟ ਗਈ ਕੋਈ?
ਉੱਪਰ ਤੇ ਪੁ- ਪੁਲੀ ਵਾਲੀ ਬਿਲਡਿੰਗ ਟੁੱਟ ਗਈ।
ਉਹ ਜਿਹੜੀ ਉਹ ਉਹ ਖਿੱਚਦੀ ਐ, ਬੋਰ ਕਰਦੇ ਤੇ ਕਿਤੇ ਫਿਰ ਪੱਟ ਕੇ ਲੈ ਕੇ ਆਇਆ।
ਹਾਂ, ਤੇਰੇ ਖੇਤਾਂ ਪਰ। ਹੋਰ ਹਾਂਜੀ,
ਵਾਹ ਜੀ ਵਾਹ। ਬੰਤ ਨੂੰ ਨਾ ਉਹ ਕਰੋ ਜੀ, ਬੰਤ ਦਾ ਸੀਜ਼ਨ ਚੱਲਦਾ ਹੁਣ, ਬੋਰਾਂ ਦਾ ਸੀਜ਼ਨ ਚੱਲ ਪਿਆ ਦਿੱਲੀ ਹੈ।
ਆਹ ਕੋਈ ਦਿੱਕਤ ਜੀ ਹੈ, ਇਹ ਦਿੱਕਤ ਜੀ ਹੈ, ਇਹਨਾਂ ਰਹਿਣ ਖੇਤੀ ਕਰਦੇ।
ਹੈ ਸਹੀ ਗੱਲ ਹੈ।
ਇਹ ਚੀਜ਼ਾਂ ਸੀਜ਼ਨ ਆ।
ਜਿਹੜਾ ਟੁੱਟ ਭੰਨ ਦੇ ਹਰੇਕ ਚੀਜ਼ ਦੀ ਹੁੰਦੀ ਹੈ। ਹੈਂ, ਹੁਣ ਇਹ ਪੱਟ ਕੇ ਲੈ ਕੇ ਆਇਆ ਬੋਰ ਪਰ ਤੇ। ਉਹ ਬੰਤ ਉੱਤੇ ਨਹੀਂ ਲੱਗਦੀ ਦੀ, ਉੱਤੇ ਨਹੀਂ ਲੱਗਦੀ ਦੀ ਪੁਲੀ।
ਨਹੀਂ, ਉਹ ਬੋਰ ਕਰਕੇ ਆਏ ਤੇ ਬੱਚੇ
ਅੱਛਾ, ਕਰ ਲਿਆ ਦਾ। ਲਓ ਬਾਈ, ਤੇ ਇੱਧਰ ਸਵੇਰ ਵੀ ਅੱਜ ਚੱਲ ਪਈ। ਅੱਗੇ ਸੇਵਾ ਬਾਬਾ ਜੀ ਪਹਿਲਾਂ ਚਲਾ ਦਿੰਦੇ ਤੇ। ਆ ਦੇਖਿਆ, ਸਵੇਰ ਬਾਈ ਚੱਲ ਪਈ। ਅੱਗੇ ਸੇਵਾ ਬਾਬਾ ਜੀ ਲਾ ਦਿੰਦੇ ਤੇ ਪਹਿਲਾਂ, ਹੁਣ ਬਿਮਾਰ ਹੋ ਗਏ, ਹੁਣ ਅਵਤਾਰ ਬਾਬਾ ਜੀ ਨੇ ਲਾਈ ਆ। ਸੇਵਾਦਾਰ ਲੱਗ ਗਏ ਇੱਧਰ, ਹੁਣ ਚੱਲੂਗੀ ਲਗਾਤਾਰ ਬਾਈ ਸੇਵਾ। ਬਾਬੇ ਜੀ ਦੇ ਸੱਟ ਲੱਗਣ ਕਰਕੇ ਬੈਠ ਕੇ ਹੁਣ ਲਗਾਤਾਰ ਚੱਲੂਗੀ ਜੀ, ਸ਼ੁਰੂ ਹੋ।
ਹਾਂ ਜੀ, ਲਗਾਤਾਰ ਹੀ ਦੇਖਦੇ ਆ, ਲਗਾਤਾਰ ਹੀ ਲਗਾਤਾਰ।
ਠੀਕ ਹੈ ਬਾਬਾ ਜੀ, ਠੀਕ ਹੈ, ਮੈਂ ਵੀ ਦੇ ਕੇ ਜਾਂਦਾ ਸੇਵਾ ਤੁਹਾਨੂੰ।
ਉਹ ਕੋਈ ਸੇਵਾ ਤੇਰੀ ਸੇਵਾ ਹੀ ਆ।
ਨਹੀਂ ਨਹੀਂ ਨਹੀਂ, ਆਈ ਬਾ-
ਸੇਵਾ ਕਰ ਜਾਓ।
ਹਾਂਜੀ, ਗਰਮੀ ਬਹੁਤ ਹੈ। ਲੋ ਜੀ ਬਾਈ, ਤਰਲੋਚਨ ਕੋਲ ਤੋਂ ਇੱਧਰ ਆਏ ਸੀ, ਬਾਈ ਆਏ ਹੋਏ ਆ ਮਿਲਣ। ਤਰਲੋਚਨ ਦਾ ਫੋਨ ਆਇਆ ਤਾਂ ਮੈਂ ਉੱਥੇ ਪਹੁੰਚ ਗਿਆ, ਬਾਈ ਇੱਧਰ ਆ ਗਏ।
ਹਾਂ, ਅਸੀਂ ਫਿਰ ਸਾਨੂੰ ਸਾਹਿਬਜੋਤ ਲੈ ਗਿਆ ਸੀਗਾ। ਸਾਹਿਬਜੋਤ ਕਹਿੰਦਾ ਉੱਥੇ ਚਲੇ ਜਾਓ, ਬਾਈ ਹੁਣੀ ਮੋਟਰ ਤੇ ਬੈਠੇ ਸਾਰੇ ਜਣੇ।
ਅੱਛਾ ਅੱਛਾ, ਹਾਂ, ਉੱਧਰ ਬੈਠੇ ਤੇ ਮਲਕੀਤ ਬਾਈ, ਮੈਂ ਉੱਧਰ ਮੜਾ ਗਿਆ ਤਾਂ ਭੋਵਾੜ ਤੋਂ ਆਉਂਦਾ ਹੋਇਆ।
ਹਾਂ। ਹੂੰ।
ਉਹ ਜਦ ਤਰਲੋਚਨ ਨੇ ਫੋਨ ਕਰਿਆ, ਕਹਿੰਦਾ ਬਾਈ ਮਿਲਣ ਆਏ ਹੋਏ ਆ।
ਹਾਂ ਹਾਂ, ਅਸੀਂ ਉਦੋਂ ਉੱਥੇ ਹੀ ਖੜੇ ਸੀਗੇ।
ਮੈਂ ਕਿਹਾ ਆਇਆ ਦਸ ਮਿੰਟ ਤੱਕ।
ਅਸੀਂ ਬਾਈ ਨੂੰ ਨਾ ਉਹ ਬਿਲਡਿੰਗ ਵਾਲੀ ਦੁਕਾਨ ਆ, ਅਸੀਂ ਉਹ ਪਛਾਣਦੇ ਸੀਗੇ, ਬਾਈ ਉਰੀ ਖੜਦਾ ਹੁੰਦਾ ਆ ਕੇ।
ਸਹੀ ਗੱਲ ਹੈ।
ਨਿਸ਼ਾਨੀ ਉਹੀ ਆ, ਉਧਰੋਂ ਛਬੀਲ ਚੱਲਦੀ ਸੀਗੀ।
ਹਾਂ, ਅੱਜ ਸਵੇਰ ਚੱਲੀ ਆ, ਮੈਂ ਵੀ ਸਮਾਂ ਹੋਣਾ ਆਇਆ, ਮੈਂ ਦੰਦਾ ਹੁੰਦਾ ਆਈ ਵਾਰ ਇੱਕ ਥੈਲਾ ਚੀਨੀ ਦਾ ਦੇ ਦਿੰਦਾ।
ਹਾਂ। ਹੂੰ। ਹਾਂਜੀ ਹਾਂਜੀ ਹਾਂਜੀ।
ਆਪਾਂ ਵੀ ਸੇਵਾ ਵਿੱਚ ਪਾ ਦੀ ਬਾਈ ਹੱਥ ਹੈ ਕਿ ਨਹੀਂ ਬਹੁਤ, ਕਿਉਂ ਤੁਹਾਡੇ ਸਾਹਮਣੇ ਗਰਮੀ ਬਹੁਤ ਹੋ ਗਈ ਐਤਕੀ, ਥੋੜਾ ਲੇਟ ਹੋ ਗਈ।
ਹੂੰ ਹੂੰ। ਹਾਂ, ਹਾਂਜੀ ਹਾਂਜੀ। ਗਰਮੀ ਬਹੁਤ ਆ ਵੀਰੇ।
ਬਾਬਾ ਜੀ ਅੱਗੇ ਸੇਵਾ ਬਾਬਾ ਜੀ ਰਹੇ, ਉਹਨਾਂ ਦੇ ਸੱਟ ਲੱਗਣ ਕਰਕੇ, ਹਾਂ ਤਾਂ ਕਰਕੇ ਅੱਜ ਅਵਤਾਰ ਬਾਬੇ ਨੇ ਲਾਈ ਹੈ, ਹੁਣ ਚੱਲੂਗੀ ਲਗਾਤਾਰ ਸੇਵਾ।
ਹਾਂ, ਉਹਨਾਂ ਦਾ ਐਕਸੀਡੈਂਟ ਹੋਇਆ ਦੱਸਿਆ ਜੀ ਉਹਨਾਂ ਨੇ। ਹਾਂਜੀ। ਹਾਂ, ਹੁਣ ਲਗਾਤਾਰ ਹੀ ਚੱਲਦਾ।
ਬਾਈ ਵਾਧੂ ਆਈ ਜਾਂਦੇ ਹੋਰ, ਚਲੋ ਜਿੰਨੀ ਦੇਰ ਚੱਲੀ ਕਹਿੰਦੇ ਚਲਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਹੋਰ ਆਪਣਾ ਦੱਸੋ ਕਿਹੜਾ ਪਿੰਡ ਹੈ ਬਾਈ, ਕਿਹੜਾ ਏਰੀਆ ਆਪਣਾ?
ਵੀਰੇ ਆਪਣਾ ਸਾਹਨੇਵਾਲ, ਜ਼ਿਲ੍ਹਾ ਲੁਧਿਆਣਾ।
ਸਾਹਨੇਵਾਲ, ਸਾਹਨੇਵਾਲ ਜ਼ਿਲ੍ਹਾ ਲੁਧਿਆਣਾ, ਠੀਕ ਹੈ।
ਹਾਂਜੀ ਹਾਂਜੀ, ਤਰਵਿੰਦਰ ਦੇ ਪਿੰਡੋਂ ਆਏ ਅਸੀਂ।
ਤਰਵਿੰਦਰ ਦੇ ਪਿੰਡ ਤੋਂ, ਠੀਕ ਹੈ ਠੀਕ ਹੈ।
ਹਾਂ, ਬਹੁਤ ਵਧੀਆ ਬਾਈ।
ਹੋਰ ਸੁਣਾਓ ਇੱਧਰ ਫਿਰ?
ਬਸ ਚਮਕੌਰ ਸਾਹਿਬ ਮੱਥਾ ਟੇਕਣ ਆਏ ਸੀਗੇ ਅਸੀਂ।
ਅੱਛਾ ਅੱਛਾ ਅੱਛਾ
ਕਿਹਾ ਵੀ ਉਹ ਗੁਰੂ ਗੋਬਿੰਦ ਸਿੰਘ ਨੇ ਜਿੱਥੇ ਤਾੜੀ ਮਾਰੀ ਸੀਗੀ, ਉੱਥੇ ਦਵਾਈ ਨਹੀਂ ਖਵਾਉਂਦੇ ਹੈਗੇ।
ਅੱਛਾ ਠੀਕ,
ਇੱਕ ਤਾਂ ਅੱਖ 'ਚ ਪਾਉਂਦੇ ਆ ਦਵਾਈ, ਇੱਕ ਖਵਾਉਂਦੇ ਆ ਜਿਵੇਂ ਛਿੱਕਾਂ ਛੁੱਕਾਂ ਹੋਰ ਬਿਮਾਰੀਆਂ ਦੇ।
ਅੱਛਾ ਐਲਰਜੀ ਤੋਂ ਕੋਈ ਹੋਣਾ, ਠੀਕ ਹੈ ਠੀਕ ਠੀਕ
ਹਾਂ ਹਾਂ, ਉਹ ਖਾਣ ਆਏ, ਛਕਣ ਆਏ ਸੀਗੇ। ਮੈਂ ਕਿਹਾ ਚੱਲ ਯਾਰ ਅੱਜ ਬਾਈ ਹੁਣਾਂ ਨੂੰ ਮਿਲ ਕੇ ਹੀ ਜਾਣਾ, ਜੋ ਮਰਜ਼ੀ ਹੋ ਜਾਵੇ।
ਠੀਕ ਹੈ ਠੀਕ ਹੈ। ਨਾ ਆਪਣਾ ਨੇੜੇ ਦਸ ਕਿਲੋਮੀਟਰ ਆਪਣਾ ਉਰੇ ਤੋਂ ਚਮਕੌਰ ਸਾਹਿਬ।
ਹਾਂ ਹਾਂ ਹਾਂਜੀ।
ਤੇ ਇੱਧਰ ਆ ਗਏ ਬਾਈ ਅੱਗੇ ਮਿਲ ਕੇ, ਬਾਈ ਨੇ ਮਿਲਨੇ ਮਿਲਕੀਤ ਬਾਈ ਨੇ ਪਹਿਲਾਂ ਮੇਰੇ ਨਾਲ ਹੀ ਸੀ।
ਹਾਂ, ਸਾਰਿਆਂ ਨੂੰ ਮਿਲਿਆ ਉੱਧਰ ਆਏ ਸੀ।
ਪਹਿਲਾਂ ਸੀ ਮੈਂ ਮੰਡ 'ਚ ਗਿਆ, ਉੱਧਰ ਰਸਤੇ 'ਚ ਬੈਠੇ, ਉੱਥੇ ਖੇਤ 'ਚ ਉੱਥੇ ਟੱਕਰ ਕੇ ਉੱਥੇ ਬੈਠੇ ਰਹੇ ਸੀ।
ਹਾਂਜੀ ਹਾਂ ਹਾਂਜੀ ਹਾਂਜੀ।
ਤੇ
ਉਹ ਦੱਸਦੇ ਸੀਗੇ, ਕਹਿੰਦੇ ਕਾਲਾ ਸਾਡੇ ਕੋਲ ਹੁਣੀ ਘਰ ਨੂੰ ਗਿਆ ਵਾ।
ਆ ਮਲਕੀਤ ਬਾਈ ਉੱਧਰ ਪਾਣੀ ਲੈਂਦਾ ਤਾਂ ਮੈਂ ਉੱਥੇ ਬੈਠਾ, ਮੈਂ ਉੱਧਰ ਭੋਵਾਲ ਨੂੰ ਘੁੰਮ ਕੇ ਮੈਂ ਕਿਹਾ ਚੱਲ ਫਿਰ ਉੱਥੇ ਗਰਾਹੀ ਜੀ ਇਕੱਠੀ ਕਰਦਾ ਤਾ ਇਹਦੀ ਬਾਈ ਕੰਬਾਈਨ ਦੀ, ਤੇ ਠੀਕ ਹੈ ਨਾ, ਫਿਰ ਤੇ ਆਪਣਾ ਹੁਣ ਇਕੱਠੀ ਕਰਨੀ ਪੈਂਦੀ ਹੈ।
ਹਾਂਜੀ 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 ਹਾਂਜੀ। ਹੌਲੀ ਹੌਲੀ ਦਿੰਦੇ ਨੇ ਪੈਸੇ, ਨਾਲ ਦੀ ਨਾਲ ਨਹੀਂ ਦਿੰਦੇ ਹੈਗੇ, ਔਖਾ ਹੋ ਜਾਂਦਾ ਵੀਰੇ।
ਹੋਰ ਯਾਰ ਗੇੜੇ ਛੇੜੇ ਮਾਰਨੇ ਪੈਂਦੇ ਆ। ਹਾਂ, ਕਈ ਬੰਦੇ ਤਾਂ ਆਪੇ ਫੜਾ ਜਾਂਦੇ ਆ, ਕਈਆਂ ਫਿਰ ਜਾਣਾ ਆਉਣਾ ਪੈਂਦਾ ਬਾਈ, ਤਾਂ ਆਉਂਦੇ ਆ।
ਹਾਂਜੀ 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 ਹਾਂਜੀ।
ਹੋਰ ਸੁਣਾਓ, ਹੋਰ ਸੇਵਾ ਪਾਣੀ ਕੋਈ ਵੀਰੇ?
ਹੋਰ ਬਸ ਵਧੀਆ ਵੀਰੇ, ਬਾ ਓਕੇ ਵੀਰੇ, ਤੁਹਾਨੂੰ ਮਿਲ ਲਏ ਬਸ ਇਹੀ ਬਹੁਤ ਆ।
ਤੇ ਬਾਈ ਬਾਈ ਕਹਿੰਦਾ ਅਸੀਂ ਖੇਤੀ ਤਾਂ ਨਹੀਂ ਬਾਈ, ਆਪਣਾ ਤਾਂ ਕੰਮ ਕਰ ਮਤਲਬ ਕਿ ਕਿਤੇ ਕਹਿ ਦੇ।
ਖੇਤੀ ਤਾਂ ਹੈ ਹੀ ਨਹੀਂ ਬਾਈ ਆਪਣੇ ਕੋਲ, ਸ਼ੁਰੂ ਤੋਂ ਹੀ ਨਹੀਂ ਹੈਗੀ। ਆਹ ਸਾਡੇ ਮਾਸੜ ਹੋਣੀ ਕਰਦੇ ਨੇ ਰਾਜਸਥਾਨ ਤੋਂ, ਉਹਨਾਂ ਦੀ ਇੱਧਰੋਂ ਵੇਚ ਕੇ ਉਹਨਾਂ ਨੇ ਰਾਜਸਥਾਨ ਲੈ ਲਈ ਸੀਗੀ ਫਿਰ।
ਅੱਛਾ ਅੱਛਾ
ਉਹਦੇ ਹਮ ਹਨੂੰਮਾਨਗੜ੍ਹ ਉੱਥੇ ਕਰਦੇ ਨੇ ਖੇਤੀ, ਉਹ ਹੈਗੇ ਉਹਨਾਂ ਦੇ ਪੰਜਾਹ ਸੱਠ ਕਿੱਲੇ ਨੇ ਉੱਧਰ ਹੀ ਨਰਮਾ ਨੁਰਮਾ ਹੋਰ।
ਠੀਕ ਹੈ ਠੀਕ ਹੈ ਠੀਕ ਠੀਕ ਹੈ ਠੀਕ ਹੈ। ਤੁਹਾਡੇ ਤਾਂ ਫਿਰ ਫੈਕਟਰੀਆਂ ਬਹੁਤ ਹਨ ਲੁਧਿਆਣੇ ਵੱਲ ਉੱਧਰ ਨੂੰ, ਤੁਹਾਡੇ ਤਾਂ ਇੱਧਰ ਇੰਡਸਟਰੀ ਏਰੀਆ ਹੋ ਗਿਆ ਤੁਹਾਡਾ ਤਾਂ ਸਾਰੇ।
ਹਾਂ ਬਾਈ, ਪਿੰਡ 'ਚ ਵੀ ਸਾਡੇ ਕਿਸੇ ਕੋਲੇ। ਹਾਂਜੀ, ਜਮਾਂ ਹੀ ਬਹੁਤ ਜਾਣਾ। ਅੱਜ ਆਇਓ ਕਦੇ ਉੱਧਰ ਨੂੰ, ਕਦੇ ਮਿਲਾਂਗੇ।
ਹੂੰ ਮਾਰਦੇ ਰਹਿੰਦਾ ਗੇੜਾ ਉੱਥੇ ਤਾਂ ਬਾਈ, ਗਰਮੀ ਬਹੁਤ ਜ਼ਿਆਦਾ ਹੈ ਉੱਧਰ ਨੂੰ ਤਾਂ।
ਹਾਂ, ਉਹ ਪੂਰੀ ਦਾ ਪੂਰੀ ਬਾਈ ਦਾ ਜਿਹੜਾ ਭਰਾ, ਉਹ ਕਹਿੰਦਾ ਮੁੜ ਕੇ ਸਾਹਨੇਵਾਲ 'ਚ ਨਹੀਂ ਲੰਘਣਾ ਹੈਗਾ, ਟ੍ਰੈਫਿਕ ਬਹੁਤ ਆ ਉੱਥੇ।
ਹਾਂ ਸਹੀ ਗੱਲ ਆ ਬਾਈ, ਹੈਗਾ।
ਮੈਂ ਕਿਹਾ ਟਰੈਕਟਰ ਟਰੂਕਟਰ ਲੈਣ ਗਏ ਹੋਣੇ ਉੱਧਰੋਂ ਕਿਤੇ।
ਹਾਂ ਹਾਂ ਨਾ ਬਾਈ, ਬਹੁਤ ਟ੍ਰੈਫਿਕ ਹੁੰਦੀ ਉੱਧਰ ਨੂੰ।
ਹੂੰ, ਬਹੁਤ ਜ਼ਿਆਦਾ ਹੁੰਦੀ ਆ ਬਈ, ਬੁਰੇ ਹਾਲ ਹੀ ਰਹਿੰਦੇ ਨੇ ਹੁਣ ਤਾਂ ਟ੍ਰੈਫਿਕ ਦੇ।
ਹਾਂ ਬਾਈ ਵੀਡੀਓ ਦੇਖਦੇ, ਮੈਂ ਚਲੋ ਬਾਈ ਵਿੱਚ ਕਲਿੱਪ ਲੈ ਲਈਏ ਬਾਈਆਂ ਦਾ ਵੀ, ਵੀ ਸਾਹਨੇਵਾਲ ਤੋਂ ਇੱਧਰ ਮਿਲਣ ਆਏ ਆ ਵੀ ਇੰਨੀ ਧੁੱਪ 'ਚ ਮੋਟਰਸਾਈਕਲ ਤੇ, ਤੇ ਗਰਮੀ ਬਹੁਤ ਹੋ ਗਈ ਬਾਈ ਹੁਣ।
ਹਾਂਜੀ ਹਾਂਜੀ ਹਾਂਜੀ। ਗਰਮੀ ਬਾਈ, ਅਸੀਂ ਨਿਕਲੇ ਹੋਏ ਅੱਠ ਕੁ ਵਜੇ ਦੇ ਘਰੋਂ।
ਹਾਂ ਠੀਕ ਹੈ ਜੀ, ਸਵੇਰੇ।
ਅਸੀਂ ਨਿਕਲਣਾ ਸੀਗਾ ਚਾਰ ਕੁ ਵਜੇ, ਉਹ ਲਾਈਟ ਦਾ ਅੱਜ ਕੱਲ੍ਹ ਪੰਗਾ ਬਹੁਤ ਪੈਂਦਾ ਵਾ।
ਹਾਂ ਹਾਂ
ਉਹ ਮੁੜ ਕੇ ਅੱਧੀ ਕੁ ਰਾਤ ਅੱਖ ਜਿਹੀ ਤਾਂ ਖੁੱਲੀ ਸੀ ਚਾਰ ਕੁ ਵਜੇ ਵੀ ਚੱਲੀਏ, ਫੇਰ ਉਵੇਂ ਪੈ ਗਏ।
ਹਾਂ ਵੀ ਲਾਈਟ ਦੇ ਕੱਟ ਲੱਗਣ ਲੱਗ ਗਏ ਪੰਜਾਬ 'ਚ।
ਹੋਰ ਵੀ ਬਹੁਤ ਸਾਡੇ ਨਾ ਉੱਥੇ ਨਾ ਬਈ ਗੱਡੀ ਲੱਗ ਗਈ ਕਿਤੇ ਖੰਭਿਆਂ 'ਚ ਬਿਜਲੀ ਘਰ ਕੋਲੇ, ਉਹਦੇ ਕਰਕੇ ਰਾਤ ਨੂੰ ਸਾਡੀ ਗਿਆਰਾਂ ਕੁ ਵਜੇ ਲਾਈਟ ਆਈ ਆ।
ਠੀਕ। ਅੱਛਾ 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 ਠੀਕ ਹੈ ਠੀਕ ਹੈ।
ਹੂੰ, ਚਲੋ।
ਲੋ ਜੀ ਬਾਈ ਬਹੁਤ ਦੂਰ ਦੂਰ ਤੇ ਮਿਲਣ ਆਏ ਹੁੰਦੇ ਆ। ਤੇ ਬਾਕੀ ਆ ਬਾਈ ਕਹਿੰਦੇ ਚਮਕੌਰ ਸਾਹਿਬ ਇੱਕ ਦਿਨ ਇੱਕ ਦਿਨ ਪਹਿਲਾਂ ਵੀ ਅਸੀਂ ਆਏ ਸੀ ਅਨੰਦਪੁਰ ਸਾਹਿਬ, ਕਹਿੰਦੇ ਉੱਦਣ ਵੀ ਟਾਈਮ ਜਿਹਾ ਨਹੀਂ ਲੱਗਿਆ, ਤੇ ਇੱਥੇ ਚਮਕੌਰ ਸਾਹਿਬ ਆਉਣ ਕਰਕੇ ਕਹਿੰਦੇ ਵੀ ਅੱਜ ਮਿਲ ਕੇ ਹੀ ਜਾਣਾ ਜ਼ਰੂਰ। ਤੇ ਬਹੁਤ ਪਿਆਰ ਕਰਦੇ ਆ ਬਾਈ ਸਭ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਈ ਕੱਲ੍ਹ ਨੂੰ ਬੀਬੀ ਨੂੰ ਦੋ ਸਾਲ ਹੋ ਜਾਣੇ, ਡੈਥ ਹੋ ਗਈ ਸੀ ਬੀਬੀ ਦੀ ਵੀਹ ਮਈ ਨੂੰ। ਤੇ ਮਤਲਬ ਕਿ ਜਦ ਤੱਕ ਤੁਹਾਡੀ ਵੀਡੀਓ ਪਹੁੰਚਣੀ ਆ ਉਦਣ ਮੰਨ ਲਓ ਵੀਹ ਨੂੰ ਹੈ, ਕੱਲ੍ਹ ਤੱਕ, ਤੇ ਦੋ ਸਾਲ ਹੋ ਜਾਣੇ।
ਮਤਲਬ ਇੱਕ ਸਾਲ ਦੇ ਵਿੱਚ ਵਿੱਚ ਵਿੱਚੇ ਬਾਪੂ ਜੀ, ਇੱਕ ਮਈ ਨੂੰ ਬਾਪੂ ਜੀ ਦੀ ਡੈਥ ਹੋ ਗਈ ਸੀ। ਉਹ ਤੋਂ ਸਾਲ, ਮਤਲਬ ਕਿ ਹਾਲੇ ਬੀਬੀ ਨੂੰ ਸਾਲ ਨਹੀਂ ਹੋਇਆ ਸੀ ਜਦੋਂ ਬਾਪੂ ਜੀ ਦੀ ਡੈਥ ਹੋ ਗਈ ਸੀ, ਵੀਹ ਦਿਨ ਪਹਿਲਾਂ ਹੀ। ਅਤੇ ਇੱਕ ਮਈ ਨੂੰ ਬਾਪੂ ਜੀ ਦੀ ਅਤੇ ਵੀਹ ਮਈ ਨੂੰ ਬੀਬੀ ਦੀ ਡੈਥ ਹੋ ਗਈ ਸੀ। ਅਤੇ ਸਾਲ 'ਚ ਬਹੁਤ ਬੜਾ ਘਾਟਾ ਪਿਆ ਸੀ ਬਾਈ, ਤੁਹਾਨੂੰ ਪਤਾ ਇੱਕ ਸਾਲ ਦੇ ਵਿੱਚ ਵਿੱਚ ਪਿਛਲੀ ਵਾਰ, ਅਤੇ ਘਾਟਾ ਵੀ ਨਾ ਪੂਰਾ ਹੋਣ ਵਾਲਾ। ਬਾਕੀ ਸਿਆਣੇ ਤਾਂ ਤੁਹਾਨੂੰ ਪਤਾ ਹੀ ਹੈ ਬਾਈ, ਘਰ 'ਚ ਸਿਆਣੇ ਹੋਣ ਤਾਂ ਗੱਲ ਹੋਰ ਹੁੰਦੀ, ਕੋਈ ਟੈਨਸ਼ਨ ਨਹੀਂ ਹੁੰਦੀ। ਉਹ ਤੋਂ ਬਾਅਦ ਤੁਸੀਂ ਦੇਖੀ ਹੈ ਮੇਰੀ ਲਾਈਫ ਹੋਰ ਵੀ ਜ਼ਿਆਦਾ ਕਿੰਨੀ ਬਿਜ਼ੀ ਹੋ ਗਈ, ਵੀ ਟਾਈਮ ਹੀ ਨਹੀਂ ਲੱਗਦਾ ਵੀਰ। ਪਹਿਲਾਂ ਤਾਂ ਤੁਹਾਨੂੰ ਮੈਂ ਦੱਸਿਆ ਤਾਂ ਜੇ ਬਾਪੂ ਤੋਂ ਬਾਅਦ ਤਾਂ ਸਮਝ ਹੀ ਨਹੀਂ ਆਈ ਵੀ ਕਿਆ ਕਰਨਾ ਕਿਆ ਨਹੀਂ। ਹੁਣ ਥੋੜ੍ਹਾ ਥੋੜ੍ਹਾ ਮਾੜਾ ਸੈਟਿੰਗ ਜਿਹੀ ਹੋਣ ਲੱਗੀ ਹੈ ਕੰਮ ਕਾਰ ਦੀ। ਵੀ ਸਿਆਣੇ ਬੰਦੇ ਦੇ ਇੱਕ ਆਹ ਫਾਇਦਾ ਹੁੰਦਾ ਵੀ ਕੋਈ ਡਰ ਨਹੀਂ ਹੁੰਦਾ ਘਰ ਬਾਰ 'ਚ ਹੋਰ ਸਾਰਾ ਕੁਛ। ਅਤੇ ਸਾਰਿਆਂ ਨੂੰ ਬਾਈ ਆਪਣੇ ਜਿਹੜੇ ਵੀ ਹੈ ਮਾਂ ਬਾਪ ਦੀ ਮਤਲਬ ਕਦਰ ਕਰਨੀ ਚਾਹੀਦੀ ਹੈ, ਸਾਂਭ ਸੰਭਾਲ ਕੇ ਰੱਖੋ, ਵਧੀਆ ਬਾਈ। ਬਾਅਦ 'ਚ ਪਤਾ ਲੱਗਦਾ ਵੀ ਕਿਆ ਬੀਤਦੀ ਹੈ। ਅਤੇ ਲਾਈਫ ਦੁੱਗਣੀ ਬਿਜੀ ਹੋ ਜਾਂਦੀ ਹੈ ਬਾਈ, ਦੁੱਗਣੀ ਟੈਨਸ਼ਨ, ਸਾਰਾ ਕੁਛ ਆਪਣੇ ਪਰੇ ਆ ਜਾਂਦਾ, ਜ਼ਿੰਮੇਵਾਰੀਆਂ ਸਾਰੀਆਂ। ਚਲੋ ਠੀਕ ਹੈ ਬਾਈ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਤੇ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।